ਚੰਦਰ, ਮੈਂ ਸਿਵਲ ਹਸਪੀਟਲ ਮਲੇਰਕੋਟਲੇ ਲੱਗਿਆ ਸੀ ਲੈਬ ਟੈਕਨੀਸ਼ੀਅਨ। ਮੇਰੇ ਦੋਨੇ ਲੱਤਾਂ ਖੜ੍ਹ ਗਈਆਂ ਸੀ। ਮੇਰੇ ਪਹਿਲਾਂ ਪੇਨ ਹੁੰਦੀ ਸੀ, ਹੌਲੀ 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 ਲੱਤਾਂ ਖੜ੍ਹ ਗਈਆਂ। ਤਾਂ ਡਾਕਟਰ ਕਹਿੰਦੇ ਵੀ ਤੂੰ ਕਿਉਰ ਹੋ ਹੀ ਨਹੀਂ ਸਕਦਾ ਬਿਲਕੁਲ ਵੀ, ਵੀ ਜੇ ਕਦੇ ਹੋ ਸਕਿਆ ਤਾਂ ਮਤਲਬ ਕਿ ਵਾਕਰ ਨਾਲ ਚੱਲ ਸਕਦਾ ਕਦੇ, ਉਹ ਵੀ ਇੱਕ ਦੋ ਕਦਮ ਲੈਟਰਿਨ ਪਿਸ਼ਾਬ ਜੋਗਾ, ਵੀ ਬਿਲਕੁਲ ਕਿਉਰ ਨਹੀਂ ਹੋ ਸਕਦਾ। ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਡਾਕਟਰ ਕਮਲ ਬਹੁਤ ਅੱਛੇ ਡਾਕਟਰ ਨੇ, ਵੀ ਇਹ ਵਧੀਆ ਇਲਾਜ ਕਰਦੇ ਨੇ ਜੀ। ਮੈਂ ਇਹਨਾਂ ਕੋਲ ਆਇਆ ਅਤੇ ਇਹਨਾਂ ਨੇ ਮੇਰਾ ਇਲਾਜ ਕੀਤਾ ਜੀ, ਅਤੇ ਉਸ ਤੋਂ ਬਾਅਦ ਮੈਂ ਬਿਲਕੁਲ ਤੁਰਨ ਲੱਗ ਗਿਆ ਜੀ, ਠੀਕ ਠਾਕ ਹੋ ਗਿਆ ਬਿਲਕੁਲ, ਕੋਈ ਹੁਣ ਪ੍ਰੋਬਲਮ ਨਹੀਂ। ਉਸ ਤੋਂ ਬਾਅਦ ਮੈਂ ਜੋਬ ਵੀ ਕੀਤੀ। ਮੇਰੀ 2 ਸਾਲ ਜੋਬ ਕਰਨ ਤੋਂ ਬਾਅਦ ਰਿਟਾਇਰਮੈਂਟ ਲਈ। ਰਿਟਾਇਰਮੈਂਟ ਤੋਂ ਬਾਅਦ ਹੁਣ ਮੈਂ newzland ਵੀ ਜਾ ਕੇ ਆਇਆ, ਘੁੰਮ ਫਿਰ ਕੇ ਆਇਆ ਸਾਰਾ। ਹੁਣ ਮੈਂ ਡੇਲੀ 8-8 ਕਿਲੋਮੀਟਰ ਸੈਰ ਕਰ ਲੈਂਦਾ ਤਕਰੀਬਨ, ਮਤਲਬ 10 ਕਿਲੋਮੀਟਰ ਕਰ ਲਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਹੁਣ ਬਿਲਕੁਲ ਮੈਂ ਠੀਕ ਹਾਂ, ਕੋਈ ਐਸੀ ਗੱਲ ਨਹੀਂ, ਕੋਈ ਮੈਡੀਸਨ ਨਹੀਂ ਖਾ ਰਿਹਾ, ਕੁਛ ਨਹੀਂ ਖਾ ਰਿਹਾ। ਇਹ ਸਾਰੀ ਡਾਕਟਰ ਕਮਲ ਦੀ ਬਦੌਲਤ ਹੀ ਹੋਇਆ, ਇਹਨਾਂ ਦੀ ਬਦੌਲਤ, ਅਤੇ ਮੈਂ ਬਿਲਕੁਲ ਠੀਕ ਹਾਂ ਇਸ ਟਾਈਮ।